ਧਰਮੀ પુરੁਸ਼ ਕਦੇ ਰਾਜਨੀਤੀ ਨਹੀਂ ਕਰ ਸਕਦੇ ਨੇ ਤੇ ਰਾਜਨੀਤੀ ਕਰਨ ਵਾਲੇ ਸ਼ਾਇਦ ਕਦੇ ਧਰਮੀ ਨਹੀਂ ਹੋ ਸਕਦੇ ਪਰ ਗੁਰੂ ਨਾਨਕ ਦੇ ਘਰ ਦੇ ਵਿੱਚ ਇੱਕ ਸਿਧਾਂਤ ਦਿੱਤਾ ਗਿਆ ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਮਦੈ ਸੱਚ ਦਾ ਰਾਜ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਆਪ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਥਾਪਿਤ ਕੀਤਾ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਿੱਥੇ ਮੀਰ ਨੂੰ ਇਹ ਸਮਝਾਇਆ ਕਿ ਜ਼ਬਰ ਤੇ ਜ਼ੁਲਮ ਬਹੁਤ ਮਾੜਾ ਹੈ ਉਥੇ ਪੀਰ ਨੂੰ ਵੀ ਸਮਝਾਇਆ ਗੁਰ ਪੀਰ ਸਦਾਏ ਮੰਗਣ ਜਾਏ ਤਾਂ ਕੈ ਮੂਲ ਨ ਲੱਗਿਆ ਪਾਏ ਕਿ ਉਹ ਪੀਰ ਨਹੀਂ ਜਿਹੜਾ ਅਧਿਆਤਮਿਕਵਾਦ ਤੋਂ ਅਕਾਲ ਪੁਰਖ ਦੀ ਯਾਦ ਤੋਂ ਖੁੰਝ ਕੇ ਨਿਹਰਾ ਸੰਸਾਰਕ ਧੰਧਿਆਂ ਦੇ ਵਿੱਚ ਅੰਦਰੋਂ ਤਾਂ ਫਸਿਆ ਪਰ ਬਾਹਰੋਂ ਪੀਰ ਹੋਣ ਦਾ ਦਿਖਾਵਾ ਕਰਦਾ ਹੈ ਪਾਤਸ਼ਾਹ ਜੀ ਨੇ ਐਸੀ ਪੀਰੀ ਦੀ ਗੱਲ ਕੀਤੀ ਜਿਸ ਪੀਰੀ ਦੇ ਵਿੱਚ ਅਧਿਆਤਮਿਕਵਾਦ ਰੋਹਾਨੀਅਤ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਤੇ ਭਰੋਸਾ ਰੱਖਦਿਆ ਹੋਇਆ ਸਮੁੱਚੀ ਲੋਕਾਈ ਦੇ ਅੰਦਰ ਉਸ ਪ੍ਰਮਾਤਮਾ ਨੂੰ ਦੇਖਣਾ ਹੈ ਉੱਥੇ ਮੀਰੀ ਦੀ ਗੱਲ ਕਰਦਿਆ ਹੋਇਆ ਮੀਰ ਨੂੰ ਵੀ ਆਖਿਆ ਜਦੋਂ ਐਮਨਾਬਾਦ ਦੀ ਧਰਤੀ ਤੇ ਚੜ ਕੇ ਆਇਆ ਸੀ ਬਾਬਰ ਤਾਂ ਗੁਰੂ ਨਾਨਕ ਸਾਹਿਬ ਦਾ ਸਿਧਾਂਤ ਗੁਰੂ ਨਾਨਕ ਸਾਹਿਬ ਨੇ ਆਖਿਆ ਸੀ ਪਾਪ ਕੀ ਜਾਂਚ ਲੈ ਕਾਬਲੋਂ ਧਾਇਆ ਜੋਰੀ ਮੰਗੈ ਦਾਨ ਵੇ ਲਾਲੋ ਬਾਬਰ ਨੂੰ ਜ਼ਾਬਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਖ ਦਿੱਤਾ ਗੁਰੂ ਨਾਨਕ ਪਾਤਸ਼ਾਹ ਦੇ ਸਿਧਾਂਤਾਂ ਦੇ ਉੱਤੇ ਚੱਲਦਿਆ ਹਾਂ ਮੇਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਰਾਜਨੀਤੀ ਤੇ ਧਰਮ ਧਰਮ ਤੇ ਰਾਜਨੀਤੀ ਇਹਦਾ ਸੁਮੇਲ ਕਰ ਦਿੱਤਾ ਔਰ ਸੰਸਾਰ ਦੇ ਲੋਕਾਂ ਨੂੰ ਦੱਸਿਆ ਕਿ ਜੇ ਰਾਜ ਧਰਮ ਦੇ ਮੁਤਾਬਕ ਹੋਵੇ ਤਾਂ ਦੁਨੀਆ ਦੇ ਨਾਲ ਨਿਆਂ ਇਨਸਾਫ ਹੁੰਦਾ ਹੈ ਪਰ ਜਿਸ ਰਾਜ ਦੇ ਪਿੱਛੇ ਧਰਮ ਨਾ ਹੋਵੇ ਤਾਂ ਉੱਥੇ ਜ਼ਬਰ ਤੇ ਜ਼ੁਲਮ ਹੁੰਦਾ ਹੈ ਦੁਨੀਆ ਦੇ ਲੋਕਾਂ ਨੇ ਦੇਖਿਆ ਸੀ ਕਿ ਜਦੋਂ ਵੀ ਤਲਵਾਰ ਉੱਠਦੀ ਸੀ ਤਾਂ ਉਹਨੂੰ ਮਾਰੂ ਕਿਹਾ ਜਾਂਦਾ ਸੀ ਪਰ ਮੇਰੀ ਪੀਰੀ ਦੇ ਮਾਲਕ ਨੇ ਜਦੋਂ ਦੋ ਤਲਵਾਰਾਂ ਧਾਰਨ ਕੀਤੀਆਂ ਤਾਂ ਉਹਨਾਂ ਨੇ ਤਲਵਾਰਾਂ ਨੂੰ ਮਾਰੂ ਨਹੀਂ ਸਗੋਂ ਉਸਾਰੂ ਬਣਾ ਦਿੱਤਾ ਕਿ ਇਹਦੇ ਨਾਲ ਆਪਾਂ ਜ਼ਾਬਰ ਤੇ ਜ਼ਰਵਾਣੀ ਦਾ ਮੁਕਾਬਲਾ ਕਰਨਾ ਹੈ ਤੇ ਨਾਲ ਦੀ ਨਾਲ ਹਰ ਸਿੱਖ ਨੇ ਸ਼ਾਸਤਰ ਰੱਖ ਕੇ ਆਪਣੀ ਰਖਿਆ ਤੇ ਸੁਰੱਖਿਆ ਖੁਦ ਵੀ ਕਰਨੀ ਹੈ ਮੇਰੀ ਪੀੜੀ ਦੇ ਮਾਲਕ ਨੇ ਸਾਨੂੰ ਧਰਮ ਦੇ ਨਾਲ ਨਾਲ ਰਾਜਨੀਤੀ ਵੀ ਸਿਖਾਈ ਸ੍ਰੀ ਅਕਾਲ ਤਖਤ ਸਾਹਿਬ ਦਿੱਲੀ ਦੇ ਤਖਤ ਤੋਂ ਉੱਚਾ ਹੈ ਇਥੇ ਪਾਤਸ਼ਾਹ ਜੀ ਨੇ ਸਾਨੂੰ ਦੱਸਿਆ ਕਿ ਧਰਮ ਦੇ ਮੁਤਾਬਕ ਆਪਾਂ ਰਾਜ ਕਾਇਮ ਕਰਨਾ ਹੈ ਗੁਰਮਤ ਦੇ ਅੰਦਰ ਜਿੱਥੇ ਭਲੀ ਸੁਹਾਵੀ ਛਾਪਰੀ ਦਾ ਜਿਗਰ ਹੈ ਉਥੇ ਸਾਡੀ ਤਵਾਰੀਖ ਦੇ ਵਿੱਚ ਸਾਡੀਆਂ ਫੌਜੀਆਂ ਦੀਆਂ ਸ਼ਾਉਣੀਆਂ ਦਾ ਵੀ ਜਿਗਰ ਹੈ ਦੇਗ ਦੀ ਗੱਲ ਹੈ ਤਾਂ ਤੇਗ ਦੀ ਗੱਲ ਹੈ ਦੀਨ ਦੀ ਗੱਲ ਹੈ ਤਾਂ ਦੁਨੀ ਦੀ ਗੱਲ ਹੈ ਗੱਲ ਕੀ ਸਿੱਖ ਧਰਮ ਦੇ ਅੰਦਰ ਅੱਜ ਦੇ ਦਿਨ ਤੋਂ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਧਰਮ ਦੇ ਆਧਾਰ 'ਤੇ ਧਰਮ ਦੀ ਕਮਾਈ ਕਰਦਿਆ ਹੋਇਆ ਰਾਜਨੀਤੀ ਕਰਨ ਦਾ ਔਰ ਅਸਲ ਨੀਤੀ ਜਿਹਦੇ ਮੁਤਾਬਕ ਸੰਸਾਰ ਦਾ ਸਮਾਜ ਦਾ ਦੁਨੀਆ ਦਾ ਭਲਾ ਹੋਵੇ ਹਰ ਮੀਰ ਤਖਤ ਦੇ ਉੱਤੇ ਬੈਠਾ ਇਸ ਗੱਲ ਨੂੰ ਚੇਤਿਆਂ ਦੇ ਵਿੱਚ ਰੱਖੇ ਇਹ जग ਸੱਚੇ ਕੀ ਹੈ ਕੋਠੜੀ ਸੱਚੇ ਕਾ ਵਿੱਚ ਵਾਸ ਇਹ ਜਗਤ ਪਰਮਾਤਮਾ ਦੀ ਪੈਦਾ ਕੀਤੀ ਕੋਠੜੀ ਏ ਇਸ ਕੋਠੜੀ ਦੇ ਵਿੱਚ ਉਹ ਸੱਚਾ ਬਾਦਸ਼ਾਹ ਬੈਠਾ ਹੈ ਇਸ ਕਰਕੇ ਰਾਜ ਕਰਦਿਆ ਮੈਂ ਅਸੀਂ ਉਸ ਸੱਚੇ ਬਾਦਸ਼ਾਹ ਨੂੰ ਸਾਰਿਆਂ ਦੇ ਵਿੱਚ ਦੇਖਣਾ ਹੈ ਨਿਆ ਕਰਨਾ ਹੈ ਕਿਸੇ ਦੇ ਨਾਲ ਕੋਈ ਧੱਕੇਸ਼ਾਈ ਨਹੀਂ ਕਰਨੀ ਹੈ ਬਾਦਸ਼ਾਹ ਦੇ ਇਹਨਾਂ ਬਚਨਾਂ ਨੂੰ ਕਮਾਇਆ ਬਾਬਾ ਬੰਦਾ ਸਿੰਘ ਬਹਾਦਰ ਨੇ ਪਹਿਲਾ ਖਾਲਸਾ ਰਾਜ ਕਾਇਮ ਕੀਤਾ ਔਰ ਜਦੋਂ ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾਈ ਉੱਥੇ ਰੋਜਾ شریف ਵੀ ਸੀ ਪਰ ਸਾਡੀ ਨੀਤੀ ਕੈਸੀ ਹੈ ਭਾਵੇਂ ਰੋਜਾ شریف ਦੇ شیخ ਅਹਿਮਦ ਸਰਹੰਦੀ ਨੇ ਪੰਜਵੇਂ ਪਾਤਸ਼ਾਹ ਜੀ ਨੂੰ ਸ਼ਹੀਦ ਕਰਵਾਉਣ ਵਿੱਚ ਯੋਗਦਾਨ ਪਾਇਆ ਸੀ ਪਰ ਜਦੋਂ ਸਿੱਖਾਂ ਨੇ ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾਈ ਪਹਿਲਾ ਖਾਲਸਾ ਰਾਜ ਕਾਇਮ ਕੀਤਾ ਉਹਨਾਂ ਨੇ ਰੋਜਾ شریف ਨੂੰ ਹੱਥ ਵੀ ਨਾ ਲਾਇਆ ਮਿਸਲਾ ਤੋਂ ਬਾਅਦ ਸ਼ੇਰ-ਏ-ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸਿਧਾਂਤ ਤੇ ਚੱਲਦਿਆਂ ਖਾਲਸਾ ਰਾਜ ਦੀ ਉਸਾਰੀ ਕੀਤੀ ਤੇ ਜਿਸ ਖਾਲਸਾ ਰਾਜ ਦੇ ਅੰਦਰ ਸਾਰਿਆਂ ਦੇ ਹੱਕ ਹਕੂਕ ਬਰਾਬਰ ਕੀਤੇ ਗਏ ਭਾਵੇਂ ਕਿ ਦੁਨੀਆ ਦੇ ਅੰਦਰ ਬਦਲਾਖੋਰੀ ਦੀ ਨੀਤੀ ਹੁੰਦੀ ਸਿੱਖਾਂ ਦੇ ਉੱਤੇ ਗੁਰੂਕਾਲ ਤੇ ਗੁਰੂਕਾਲ ਤੋਂ ਬਾਅਦ ਮੁਗਲਾਂ ਦੇ ਸਮੇਂ ਬੜੇ ਸਾਡੇ ਤੇ ਜ਼ਬਰ ਤੇ ਜ਼ੁਲਮ ਸਨ ਪਰ ਜਦੋਂ ਸ਼ੇਰੇ ਪੰਜਾਬ ਨੇ ਮੀਰੀ ਪੀਰੀ ਦੇ ਸਿਧਾਂਤ ਦੇ ਮੁਤਾਬਕ ਖਾਲਸਾ ਰਾਜ ਕਾਇਮ ਕੀਤਾ ਤਾਂ ਕਿਸੇ ਦੇ ਨਾਲ ਬਦਲਾਖੋਰੀ ਦੀ ਗੱਲ ਸਾਹਮਣੇ ਨਹੀਂ ਆਉਂਦੀ ਕਿਸੇ ਵੀ ਖਾਨਦਾਨ ਨੂੰ ਇਸ ਕਰਕੇ ਨਿਸ਼ਾਨਾ ਨਹੀਂ ਬਣਾਇਆ ਗਿਆ ਕਿ ਇਹਨਾਂ ਦੇ ਪੁਰਖਿਆਂ ਨੇ ਸਾਡੇ ਤੇ ਜ਼ਬਰ ਕੀਤਾ ਸੀ ਹਾਂ ਜਿਨ੍ਹਾਂ ਨੇ ਪਾਪ ਕੀਤਾ ਸਮੇਂ-ਸਮੇਂ ਤੇ ਸਿੱਖਾਂ ਨੇ ਉਹਨਾਂ ਨੂੰ ਸਜ਼ਾਵਾ ਦਿੱਤੀਆਂ ਇਹ ਮੀਰੀ ਪੀਰੀ ਦੇ ਸਿਧਾਂਤ ਦੀ ਕਰਾਮਾਤ ਸੀ ਕਿ ਦੁਨੀਆ ਦੇ ਅੰਦਰ ਇੱਕੋ ਇੱਕ ਬਾਦਸ਼ਾਹ ਸ਼ੇਰੇ ਪੰਜਾਬ ਹੋਇਆ ਜਿੰਨੂੰ ਦੁਨੀਆ ਦੇ ਲੋਕ ਪਾਰ ਸਾਖਦੇ ਸਨ ਇਹ ਉਸ 파ਰਸ ਹੈ ਜਿਹਦੇ ਕੋਲ ਆਣ ਕੇ ਲੋਹਾ ਵੀ ਸੋਨਾ ਬਣ ਜਾਂਦਾ ਹੈ ਸ਼ੇਰੇ ਪੰਜਾਬ ਨੇ ਮੀਰੀ ਪੀਰੀ ਦੇ ਸਿਧਾਂਤ ਨੂੰ ਦੁਨੀਆ ਦੇ ਅੰਦਰ ਪ੍ਰਤੱਖ ਕਰਕੇ ਦੱਸਿਆ ਕਿ ਧਰਮ ਦੇ ਮੁਤਾਬਕ ਰਾਜ ਕਿਵੇਂ ਕੀਤਾ ਜਾਂਦਾ ਹੈ ਅੱਜ ਵੀ ਸੰਸਾਰ ਦੇ ਅੰਦਰ ਦੁਨੀਆ ਦੇ ਅੰਦਰ ਕੋਈ ਮੁਸ਼ਕਲ ਆਉਂਦੀ ਹੈ ਮਸੀਬਤ ਆਉਂਦੀ ਹੈ ਤਾਂ ਗੁਰੂ ਕੇ ਸਿੱਖ ਗੁਰੂ ਪਾਤਸ਼ਾਹ ਦੇ ਫਲਸਫੇ ਦੇ ਮੁਤਾਬਕ ਸਭ ਕੋ ਮੀਤ ਹਮ ਆਪਨ ਕੀਨਾ ਹਮ ਸਭ ਨਾ ਕੇ ਸਾਜ਼ਨ ਹਰੇਕ ਦੀ ਸੇਵਾ ਕਰਦੇ ਔਰ ਜਦੋਂ ਤਾਕਤ ਸੀ ਕੋਲ ਉਦੋਂ ਇਹ ਸੰਸਾਰ ਨੂੰ ਸਾਡੇ ਗੁਰਸਿੱਖਾਂ ਨੇ ਬਾਹਿਸ਼ਤ ਬਣਾ ਦਿੱਤਾ ਸੀ ਤੋ ਅੱਜ ਵੀ ਮੀਰੀ ਪੀਰੀ ਦੇ ਸਿਧਾਂਤ ਨੂੰ ਸਮਝਣ ਦੀ ਲੋੜ ਹੈ ਸਿੱਖ ਨੇ ਤਕੜੇ ਹੋਣਾ ਹੈ ਪਹਿਲਾ ਧਾਰਮਿਕ ਤੌਰ ਤੇ ਅਸੀਂ ਬਾਣੀ ਦੇ ਨਾਲ ਜੁੜਨਾ ਹੈ ਬਾਣੀ ਦੇ ਨਾਲ ਜੁੜਨਾ ਹੈ ਤੇ ਨਾਲ ਹੀ ਸਿੱਖ ਨੇ ਤਕੜੇ ਹੋਣਾ ਹੈ ਰਾਜਨੀਤਿਕ ਤੌਰ ਤੇ ਵੀ ਔਰ ਸਮੁੱਚੇ ਸੰਸਾਰ ਦੇ ਅੰਦਰ ਅਸੀਂ ਗੁਰੂ ਦੇ ਸਿਧਾਂਤ ਅੱਗੇ ਝੁਕਦਿਆ ਹੋਇਆ ਹਰ ਪੱਖ ਤੋਂ ਤਕੜੇ ਹੋਣਾ ਹੈ ਤੇ ਜਿਹੜਾ ਦੋਹਰਾ ਅਸੀਂ ਪਾਤਸ਼ਾਹ ਜੀ ਦੇ ਜੋ ਸਾਨੂੰ ਚੇਤੇ ਕਰਵਾਇਆ ਹੈ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ ਗੁਰੂ ਦੇ ਇਹਨਾਂ ਬਚਨਾਂ ਨੂੰ ਮੀਰੀ ਪੀਰੀ ਦੇ ਸਿਧਾਂਤ ਦੇ ਚੱਲਦਿਆਂ ਮੀਰੀ ਪੀਰੀ ਦਾ ਦਿਹਾੜਾ ਮਨਾਉਂਦਿਆਂ ਆਪਣੇ ਚੇਤਿਆਂ ਦੇ ਵਿੱਚ ਰੱਖਣਾ ਪਰ ਇਹ ਉਹ ਸਿਧਾਂਤ ਹੈ ਜਿਹਦੇ ਨਾਲ ਹੀ ਅਗਲੀ ਗੱਲ ਖੜੀ ਹੈ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਤੋਂ ਮੈਂ ਜਿੱਥੇ ਸਮੂਚੇ ਖਾਲਸਾ ਪੰਥ ਨੂੰ ਗੁਰੂ ਨਾਨਕ ਨਾਮ ਲੈ ਵਾਸੇ ਇੱਕ ਸੰਗਤਾਂ ਨੂੰ ਸਮੂਚੀ ਲੋਕਾਈ ਨੂੰ ਮੀਰੀ ਪੀਰੀ ਦਿਵਸ ਦੀ ਵਧਾਈ ਦਿਨਾ ਹ ਲੱਖ ਲੱਖ ਮੁਬਾਰਕਾ ਦਿਨਾ ਉਥੇ ਸਿੱਖ ਕੌਮ ਨੂੰ ਅਪੀਲ ਕਰਦਾ ਹਾਂ ਕਿ ਆਪਾਂ ਇੱਕ ਸਾਂਝੇ ਪਰਿਵਾਰ ਵਾਂਗ ਵਿਚਰਦਿਆਂ ਹੋਇਆਂ ਗੁਰੂ ਪਾਤਸ਼ਾਹ ਦੇ ਸਿਧਾਂਤਾਂ ਨੂੰ ਮੰਨੀਏ ਸਿਧਾਂਤਾਂ ਦੇ ਉੱਤੇ ਚੱਲੀਏ ਅਤੇ ਗੁਰੂ ਦੇ ਸਿਧਾਂਤਾਂ ਦੇ ਉੱਤੇ ਚੱਲਦਿਆਂ ਹੋਇਆਂ ਮੀਰੀ ਅਤੇ ਪੀਰੀ ਦਾ ਸਿਧਾਂਤ ਆਪਣੇ ਜੀਵਨ ਦੇ ਵਿੱਚ ਲਾਗੂ ਕਰੀਏ ਕਿਉਂਕਿ ਜਦੋਂ ਵੀ ਕੋਈ ਮੀਰ ਧਰਮ ਤੋਂ ਸਖਣਾ ਬੰਦਾ ਹੈ ਤਾਂ ਗੁਰੂ ਨਾਨਕ ਸਾਹਿਬ ਨੇ ਕਿਹਾ ਹੈ ਉਸ ਵੇਲੇ ਉਹ ਦੂਜੀ ਕੌਮ ਦੇ ਸੱਭਿਆਚਾਰ ਨੂੰ ਉਹਦੀ ਬੋਲੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦਾ ਹੈ ਗੁਰੂ ਨਾਨਕ ਸਾਹਿਬ ਆਪਣੀ ਬਾਣੀ ਚ ਆਖਦੇ ਨੇ ਘਰ ਘਰ ਮੀਆਂ ਸਭ ਨਾ ਜੀਆ ਬੋਲੀ ਅਵਰ ਤੁਮਾਰੀ ਫੇਰ ਮੀਆਂ ਜੀ ਮੀਆਂ ਜੀ ਦੂਜਿਆਂ ਦੀ ਬੋਲੀ ਉਦੋਂ ਲਾਗੂ ਹੋਈ ਅੱਜ ਮੀਰੀ ਪੀਰੀ ਦੇ ਸਿਧਾਂਤ ਨੂੰ ਚੇਤੇ ਕਰਦਿਆ ਹੋਇਆ ਆਪਣੀ ਮਾਂ ਬੋਲੀ ਨੂੰ ਪਿਆਰ ਕਰਨਾ ਸਿੱਖਣਾ ਹੈ ਆਪਣੇ ਸੱਭਿਆਚਾਰ ਸਿੱਖ ਸੱਭਿਆਚਾਰ ਉਹਨੂੰ ਪਿਆਰ ਕਰਦਿਆ ਹੋਇਆ ਉਹਦੀਆਂ ਕਦਰਾਂ ਕੀਮਤਾਂ ਨੂੰ ਦਿਲ ਦੇ ਵਿੱਚ ਵਸਾਉਂਦਿਆ ਹੋਇਆ ਸਿੱਖ ਸੱਭਿਆਚਾਰ ਨੂੰ ਆਪਾਂ ਧਾਰਨ ਕਰਨਾ ਹੈ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਮੇਹਰ ਕਰਨ ਅਸੀਂ ਮੀਰੀ ਪੀਰੀ ਦੇ ਸਿਧਾਂਤ ਦੇ ਨਾਲ ਦਿਲ ਤੋਂ ਜੁੜੀਏ ਤੇ ਦਿਲ ਤੋਂ ਜੁੜਦਿਆ ਹੋਇਆਂ ਪਹਿਲਾਂ ਧਰਮ ਨੂੰ ਧਾਰਨ ਕਰੀਏ ਤੇ ਧਰਮ ਨੂੰ ਕਮਾਉਂਦਿਆ ਹੋਇਆਂ ਗੁਰੂ ਪਾਤਸ਼ਾਹ ਜੀ ਦੇ ਰਾਜਨੀਤੀ ਦਾ ਜਿਹੜਾ ਸਿਧਾਂਤ ਦਿੱਤਾ ਹੈ ਧਰਮ ਦੇ ਮੁਤਾਬਕ ਉਸ ਨੂੰ ਵੀ ਆਪਣੇ ਮਨਾਂ ਅਤੇ ਚੇਤਿਆਂ ਦੇ ਅੰਦਰ ਵਸਾਈਏ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਮੇਹਰ ਕਰਨ ਸਾਡੇ ਸਾਰਿਆਂ ਦੇ ਹਿਰਦਿਆਂ ਦੇ ਵਿੱਚ ਭਗਤੀ ਸ਼ਕਤੀ ਮੀਰੀ ਪੀਰੀ ਦੇ ਤੇਕ ਸ਼ੌਣੀ ਤੇ ਛਾਪਰੀ ਨਾਮ ਪ੍ਰਮਾਤਮਾ ਦਾ ਤੇ ਗੁਰੂ ਦੇ ਉੱਤੇ ਮਾਣ ਇਹਨਾਂ ਸਿਧਾਂਤਾਂ ਨੂੰ ਸਮਝੀਏ ਅਤੇ ਆਪਣੇ ਜੀਵਾਂ ਦੇ ਅੰਦਰ ਵਸਾਈਏ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਸਾਡੇ ਹਿਰਦਿਆਂ ਦੇ ਵਿੱਚ ਬਾਣੀ ਦਾ ਵਾਸਾ ਹੋਵੇ ਤੇ ਬਾਣੀ ਦੇ ਧਾਰਨੀ